ਇਹ ਭਾਈ ਮੈਨੂੰ ਹੋ ਗਏ ਸੱਤ ਅੱਠ ਸਾਲ ਹੋ ਗਏ ਕਿਡਨੀ ਟ੍ਰਾਂਸਪਲਾਂਟ ਕਰਾਏ ਨੂੰ।
ਅੱਛਾ ਜੀ।
ਹਾਂਜੀ ਹਾਂਜੀ।
ਸੱਤ ਅੱਠ ਸਾਲ ਹੋ ਗਏ ਨੇ। ਤਾਂ ਇਹ ਕਿੱਥੋਂ ਕਰਵਾਈ ਸੀ ਇਹ?
ਇਹ ਜਲੰਧਰੋਂ ਕਰਾਈ ਕਿਡਨੀ ਹਸਪੀਟਲ।
ਤਾਂ ਹੁਣ ਡਾਕਟਰਾਂ ਨੇ ਕੀ ਕਿਹਾ ਹੈ ਜੀ?
ਉਹ ਉਹਨਾਂ ਨੇ ਫੇਰ ਦੱਸੀ ਇਨਫੈਕਸ਼ਨ, ਕਹਿੰਦੇ ਟੀਕੇ ਲੱਗਣਗੇ, ਜੇ ਉਹਨਾਂ ਫਰਕ ਪੈ ਗਿਆ ਠੀਕ, ਨਹੀਂ ਤੇ ਫੇਰ ਦੁਬਾਰਾ ਕਿਡਨੀ ਪਊਗੀ।
ਹਾਂਜੀ। ਅੱਛਾ ਜੀ।
ਹਾਂਜੀ।
ਇਹਦੇ ਲੱਗ ਗਿਆ ਜੀ ਪੰਦਰਾਂ ਸੋਲਾਂ ਲੱਖ ਰੁਪਏ।
ਕੀ ਗੱਲਬਾਤ ਹੋਈ ਜੀ?
ਇਹਦੀ ਕਿਡਨੀ ਦੋ ਹਜ਼ਾਰ ਪੰਦਰਾਂ ਚ ਟ੍ਰਾਂਸਪਲਾਂਟ ਕਰਾਈ ਸੀ ਸੋਲਾਂ ਦੇ ਵਿੱਚ, ਤੇ ਉਸ ਤੋਂ ਬਾਅਦ ਸਾਡੀ ਸਤਾਰਾਂ ਹਜ਼ਾਰ ਰੁਪਏ ਦੀ ਦਵਾਈ ਆਉਂਦੀ ਹਰ ਮਹੀਨੇ।
ਅੱਛਾ ਅੱਛਾ ਜੀ। ਅੱਛਾ ਜੀ।
ਤੇ ਦੋ ਤਿੰਨ ਮਹੀਨੇ ਤੋਂ ਫਿਰ ਪ੍ਰੋਬਲਮ ਸ਼ੁਰੂ ਹੋ ਗਈ ਆ, ਤੇ ਉਹ ਕਹਿੰਦੇ, ਡਾਕਟਰ ਕਹਿੰਦੇ ਵੀ ਜੇ ਟੀਕੇ ਲੱਗਣਗੇ ਢਾਈ ਤਿੰਨ ਲੱਖ ਰੁਪਏ ਦੇ, ਤੇ ਜੇ ਨਾ ਫਰਕ ਪਿਆ ਤੇ ਮਤਲਬ ਫਿਰ ਦੁਬਾਰਾ ਕਿਡਨੀ ਟ੍ਰਾਂਸਪਲਾਂਟ ਹੋਊਗੀ ਜੀ।
ਹਾਂਜੀ। ਤਾਂ ਕਿਡਨੀ ਵੀ ਟ੍ਰਾਂਸਪਲਾਂਟ ਹੋਈ ਤੇ ਹੁਣ ਘਰ ਦੇ ਹਾਲਾਤ ਕਿਵੇਂ ਦੇ ਨੇ, ਫਿਰ ਗੁਜ਼ਾਰਾ ਕਿਵੇਂ ਹੁੰਦਾ ਹੈ?
ਹਾਂਜੀ।
ਤੁਹਾਡੇ ਤੇ ਵੀ ਕਾਫੀ ਪੈਸੇ ਲੱਗੇ ਨੇ।
ਡੈਡੀ ਚਲਾਉਂਦੇ ਆਟੋ ਕਿਰਾਏ 'ਤੇ ਅੰਮ੍ਰਿਤਸਰ।
ਦਵਾਈ ਖਾ ਰਹੇ ਹੋ ਕੋਈ ਤੁਸੀਂ?
ਹਾਂਜੀ।
ਦਵਾਈ ਖਾ ਰਹੇ ਹੋ?
ਦਵਾਈ ਉਹਨਾਂ ਨੇ ਪੱਕੀ ਦੱਸੀ ਸੀ ਅਤੇ ਉਹ ਫਿਰ ਪੈਸੇ ਦੇ ਕਰਕੇ ਨਾਗੇ ਪੈਣ ਕਰਕੇ ਅਤੇ ਇਨਫੈਕਸ਼ਨ ਹੋ ਜਾਂਦੀ, ਉਹ ਡੇਲੀ ਸਾਰੀ ਜ਼ਿੰਦਗੀ ਵਾਸਤੇ ਦਵਾਈ ਖਾਣੀ ਹੁੰਦੀ।
ਹਾਂਜੀ। ਅੱਛ- ਅੱਛਾ ਜੀ। ਅੱਛਾ, ਸਾਰੀ ਜ਼ਿੰਦਗੀ ਵਾਸਤੇ।
ਹਾਂਜੀ।
ਸਰ, ਅੱਠ ਸਾਲ ਤੇ ਹੋ ਗਏ ਇਹਨਾਂ ਨੂੰ ਕਿਡਨੀ ਪਵਾਏ ਤੇ ਹੁਣ ਫੇਰ ਇਹਨਾਂ ਨੂੰ ਬੜੀ ਤੰਗੀ ਆਉਂਦੀ ਹੈ।
ਅੱਛਾ ਜੀ।
ਤਿੰਨ ਮਹੀਨੇ ਹੋ ਗਏ ਨੇ, ਦੋ ਤਿੰਨ ਮਹੀਨੇ, ਤੇ ਇਹਨਾਂ ਦੇ ਫੇਰ ਹੋ ਗਈ ਇਨਫੈਕਸ਼ਨ ਤੇ ਕਾਫੀ ਇਲਾਜ ਦਾ ਖਰਚਾ ਹੈਗਾ ਤੇ ਮੇਰੇ ਸਹੁਰਾ ਸਾਹਿਬ ਬੜੀ ਮੁਸ਼ਕਲ ਕਰਦੇ ਪਏ ਆ, ਤੇ ਇਸ ਕਰਕੇ ਸਾਡੀ ਅਪੀਲ ਆ ਕਿ ਸਾਡੀ ਮਦਦ ਕੀਤੀ ਜਾਵੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਭੈਣੇ, ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਨੇ ਤੁਹਾਡੀ ਬਾਂਹ ਫੜੀ ਜਾਂ ਨਹੀਂ ਫੜੀ?
ਨਹੀਂ।
ਕੋਈ ਰਿਸ਼ਤੇਦਾਰ ਬੌੜਿਆ?
ਨਹੀਂ, ਕੋਈ ਨਹੀਂ।
ਹਾਂਜੀ। ਅੱਛਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਇਹ ਜੋ ਨੌਜਵਾਨ ਵੇਖ ਰਹੇ ਹੋ, ਉਸ ਵੀਰ ਨੂੰ ਅ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸ ਦੀ ਮਾਂ ਦੇ ਵੱਲੋਂ ਕਿਡਨੀ ਜਿਹੜੀ ਹੈ ਉਹ ਦਿੱਤੀ ਗਈ ਹੈ। ਟਰਾਂਸਪਲਾਂਟ ਹੋਣ ਤੋਂ ਬਾਅਦ ਵੀ ਜਿਹੜੀ ਕਿਡਨੀ ਹੈ, ਹੁਣ ਇੱਕ ਵਾਰ ਫਿਰ ਡਾਕਟਰਾਂ ਨੇ ਕਿਹਾ ਹੈ ਕਿ ਪੈਸੇ ਹੋਰ ਲੱਗਣੇ ਨੇ ਤਾਂ ਉਸ ਦੀ ਹਾਲਤ ਜਿਹੜੀ ਠੀਕ ਹੋਣੀ ਹੈ। ਲਗਭਗ ਸਤਾਰਾਂ ਹਜ਼ਾਰ ਦੀ ਦਵਾਈ ਪਿਤਾ ਲਗਭਗ ਇੱਕ ਹਫ਼ਤੇ ਦੇ ਵਿੱਚ ਦੋ ਵਾਰ ਲੈ ਕੇ ਆਉਂਦੇ ਨੇ, ਲੇਕਿਨ ਉਸ ਦੇ ਬਾਵਜੂਦ ਵੀ ਜਿਹੜਾ ਹੈ ਕੁਝ ਰਿਪੋਰਟ ਠੀਕ ਨਹੀਂ ਆ ਰਹੀ, ਤਾਂ ਉਹਨਾਂ ਨੇ ਅੱਜ ਮਦਦ ਦੀ ਗੁਹਾਰ ਲਗਾਈ ਹੈ। ਤਸਵੀਰਾਂ ਦੇ ਵਿੱਚ ਇਸ ਨੌਜਵਾਨ ਨੂੰ ਤੁਸੀਂ ਵੇਖ ਰਹੇ ਹੋਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਮਾਂ ਦੀ ਵੀ ਦਰਿਆਦਿਲੀ ਵੇਖੋ ਕਿ ਆਪਣੇ ਪੁੱਤਰ ਦੀ ਖਾਤਰ ਪੁੱਤਰ ਠੀਕ ਹੋ ਜਾਵੇ, ਇਸ ਲਈ ਉਹ, ਅ, ਮਾਂ ਨੇ ਜਿਹੜੀ ਹੈ ਆਪਣੇ ਬੱਚੇ ਨੂੰ ਕਿਡਨੀ ਦਿੱਤੀ ਹੈ, ਲੇਕਿਨ ਡਾਕਟਰਾਂ ਨੇ ਹੋਰ ਪੈਸਿਆਂ ਦੀ ਮੰਗ ਕੀਤੀ ਹੈ ਕਿਉਂਕਿ ਇਨਫੈਕਸ਼ਨ ਜਿਹੜੀ ਹੈ ਉਹ ਦੁਬਾਰਾ ਹੋਈ ਹੈ, ਜਿਸ ਦੇ ਕਾਰਨ ਹੁਣ ਘਰ ਦੇ ਵਿੱਚ ਨਾ ਤਾਂ ਕੋਈ ਪੈਸੇ ਹੈ, ਨਾ ਹੀ ਕਾਰੋਬਾਰ ਕੋਈ ਅੱਛਾ ਹੈ ਕਿ ਜਿਸ ਦੇ ਕਾਰਨ ਉਹ ਆਪਣਾ ਇਲਾਜ ਕਰਵਾ ਸਕਣ। ਤਾਂ ਤਸਵੀਰਾਂ, ਮੈਂ ਜਿਸ ਘਰ ਦੇ ਵਿੱਚ ਖੜਾ, ਤੁਸੀਂ ਵੇਖ ਹੀ ਸਕਦੇ ਹੋ, ਆਹ ਹਾਲਾਤ ਨੇ ਉਸ ਘਰ ਦੇ। ਤਾਂ ਵੀਰ ਦੇ ਨਾਲ ਗੱਲਬਾਤ ਕਰਕੇ ਜਾਣਾਂਗੇ। ਆਹ ਤਸਵੀਰਾਂ ਦੇ ਵਿੱਚ ਤੁਸੀਂ ਅ, ਵੀਰ ਵੇਖ ਸਕਦੇ ਹੋ ਜੋ ਬੈੱਡ ਤੇ ਲੇਟੇ ਹੋਏ ਨੇ। ਇਹਨਾਂ ਦੀ ਕਿਡਨੀ ਜਿਹੜੀ ਹੈ, ਪਹਿਲਾਂ ਇਹਨਾਂ ਨੂੰ ਇਹਨਾਂ ਦੀ ਮਾਂ ਦੇ ਵੱਲੋਂ ਕਿਡਨੀ ਜਿਹੜੀ ਹੈ, ਮਾਤਾ ਜੀ ਦੇ ਵੱਲੋਂ ਕਿਡਨੀ ਟ੍ਰਾਂਸਪਲਾਂਟ ਹੋਈ ਹੈ, ਉਸ ਤੋਂ ਬਾਅਦ ਵੀ ਹਾਲੇ ਜਿਹੜਾ ਹੈ ਸਰੀਰ ਪੂਰੀ ਤਰ੍ਹਾਂ ਐਕਟਿਵ ਨਹੀਂ ਹੋਇਆ। ਮੈਂ ਗੱਲਬਾਤ ਕਰਦੇ ਹਾਂ। ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਨਰੇਸ਼ ਕੁਮਾਰ ਭਾਈ।
ਨਰੇਸ਼ ਅ, ਵੀਰ ਜੀ, ਥੋੜਾ ਜਿਹਾ ਉੱਚੀ ਬੋਲਣ ਦੀ ਕੋਸ਼ਿਸ਼ ਕਰੋਗੇ ਜੀ?
ਮੇਰਾ ਨਾਮ ਨਰੇਸ਼ ਕੁਮਾਰ ਭਾਈ।
ਇਹ ਕੀ ਹਾਲਾਤ ਨੇ ਤੁਹਾਡੇ ਸਰੀਰ ਦੇ? ਅ, ਕਦੋਂ ਤੋਂ ਜਿਹੜਾ ਤੁਸੀਂ ਇਹ ਬੈੱਡ ਤੇ ਹੋ ਜੀ?
ਇਹ ਭਾਈ ਮੈਨੂੰ ਹੋ ਗਏ ਸੱਤ ਅੱਠ ਸਾਲ ਹੋ ਗਏ ਕਿਡਨੀ ਟ੍ਰਾਂਸਪਲਾਂਟ ਕਰਾਏ ਨੂੰ।
ਅੱਛਾ ਜੀ,
ਹਾਂਜੀ ਹਾਂਜੀ।
ਸੱਤ ਅੱਠ ਸਾਲ ਹੋ ਗਏ ਨੇ। ਤਾਂ ਇਹ ਕਿੱਥੋਂ ਕਰਵਾਈ ਸੀ ਇਹ?
ਇਹ ਜਲੰਧਰੋਂ ਕਰਾਈ ਕਿਡਨੀ ਹਸਪੀਟਲ।
ਤਾਂ ਹੁਣ ਡਾਕਟਰਾਂ ਨੇ ਕੀ ਕਿਹਾ ਹੈ ਜੀ?
ਉਹ ਉਹਨਾਂ ਨੇ ਫੇਰ ਦੱਸੀ ਇਨਫੈਕਸ਼ਨ, ਕਹਿੰਦੇ ਟੀਕੇ ਲੱਗਣਗੇ, ਜੇ ਉਹਨਾਂ ਫਰਕ ਪੈ ਗਿਆ ਠੀਕ, ਨਹੀਂ ਤੇ ਫੇਰ ਦੁਬਾਰਾ ਕਿਡਨੀ ਪਊਗੀ।
ਹਾਂਜੀ। ਅੱਛਾ ਜੀ।
ਹਾਂਜੀ।
ਤਾਂ ਅ, ਕੰਮ ਕਾਹਦਾ ਕਰਦੇ ਸੀ ਪਹਿਲਾਂ ਤੁਸੀਂ?
ਕੰਮ ਬੈਟਰੀ ਵਾਲੇ ਆਟੋ ਵਾਲੀ ਦੁਕਾਨ 'ਤੇ ਲੱਗਾ ਸੀ ਭਾਈ ਮੈਂ।
ਅੱਛਾ ਜੀ।
ਹਾਂਜੀ।
ਤਾਂ ਹੁਣ ਇੱਕ ਤਾਂ ਕਿਡਨੀ ਵੀ ਟ੍ਰਾਂਸਪਲਾਂਟ ਹੋਈ, ਤੇ ਹੁਣ ਘਰ ਦੇ ਹਾਲਾਤ ਕਿਵੇਂ ਦੇ ਨੇ, ਫਿਰ ਗੁਜ਼ਾਰਾ ਕਿਵੇਂ ਹੁੰਦਾ ਹੈ?
ਹਾਂਜੀ।
ਤੁਹਾਡੇ ਤੇ ਵੀ ਕਾਫੀ ਪੈਸੇ ਲੱਗੇ ਨੇ।
ਹਾਂਜੀ। ਇੱਦਾਂ ਹੀ ਹਲੇ ਮਾੜਾ ਮੋਟਾ।
ਹਾਂਜੀ।
ਡੈਡੀ ਚਲਾਉਂਦੇ ਆਟੋ ਕਿਰਾਏ 'ਤੇ ਅੰਮ੍ਰਿਤਸਰ।
ਦਵਾਈ ਖਾ ਰਹੇ ਹੋ ਕੋਈ ਤੁਸੀਂ?
ਹਾਂਜੀ।
ਦਵਾਈ ਖਾ ਰਹੇ ਹੋ?
ਦਵਾਈ ਉਹਨਾਂ ਨੇ ਪੱਕੀ ਦੱਸੀ ਸੀ ਅਤੇ ਉਹ ਫਿਰ ਪੈਸੇ ਦੇ ਕਰਕੇ ਨਾਗੇ ਪੈਣ ਕਰਕੇ ਅਤੇ ਇਨਫੈਕਸ਼ਨ ਹੋ ਜਾਂਦੀ।
ਹਾਂਜੀ। ਅੱਛਾ ਅੱਛਾ ਜੀ।
ਉਹ ਡੇਲੀ ਸਾਰੀ ਜ਼ਿੰਦਗੀ ਵਾਸਤੇ ਦਵਾਈ ਖਾਣੀ ਹੁੰਦੀ।
ਅੱਛਾ, ਸਾਰੀ ਜ਼ਿੰਦਗੀ ਵਾਸਤੇ।
ਹਾਂਜੀ।
ਕਿ ਕਿੰਨੇ ਦੀ ਦਵਾਈ ਜਿਹੜੀ ਹੈ ਤੁਹਾਡੀ ਆ ਰਹੀ ਹੈ ਇਸ ਟਾਈਮ?
ਦਵਾਈ ਵਾਹਵਾ ਪੰਦਰਾਂ ਸੋਲਾਂ ਹਜ਼ਾਰ ਦੀ ਦਵਾਈ ਮਹਿੰਗੀ ਹੈ।
ਪੰਦਰਾਂ ਸੋਲਾਂ ਹਜ਼ਾਰ ਦੀ।
ਹਾਂਜੀ।
ਅ, ਤਾਂ ਵੇਖ ਰਹੇ ਹੋ ਤੁਸੀਂ ਕਿ ਹਾਲਾਤ ਜਿਹੜੇ ਨੇ ਉਹਨਾਂ ਦੇ ਘਰ ਦੇ ਕੀ ਨੇ ਉਸ ਨੌਜਵਾਨ ਵੀਰ ਦੇ, ਅਤੇ ਦੋ ਛੋਟੇ ਛੋਟੇ ਬੱਚੇ ਵੀ ਨੇ, ਅਤੇ ਮਦਰ ਜਿਹੜੀ ਹੈ ਉਹ ਘਰ ਦੇ ਕੰਮ ਨੂੰ, ਘਰ ਨੂੰ ਚਲਾਉਣ ਵਾਸਤੇ ਘਰ ਤੋਂ ਜਿਹੜਾ ਬਾਹਰ ਕੰਮ ਦੇ ਵਾਸਤੇ ਜਿਹੜਾ ਹੈ ਉਹ ਜਾਂਦੇ ਨੇ। ਤਾਂ ਮੇਰੇ ਨਾਲ ਅ, ਪਿਤਾ ਜੀ ਮੌਜੂਦ ਨੇ, ਉਹਨਾਂ ਦੇ ਗੱਲਬਾਤ ਕਰਦੇ ਆ। ਅ, ਭਾਜੀ, ਕੀ ਗੱਲ ਹੋਈ ਬੇਟੇ ਨੂੰ, ਕਿੰਨੇ ਪੈਸੇ ਹੁਣ ਤੱਕ ਲੱਗ ਚੁੱਕੇ ਨੇ?
ਇਹਦੇ ਲੱਗ ਗਿਆ ਜੀ ਪੰਦਰਾਂ ਸੋਲਾਂ ਲੱਖ ਰੁਪਏ ਜੀ।
ਕੀ ਗੱਲਬਾਤ ਹੋਈ ਜੀ?
ਇਹਦੀ ਕਿਡਨੀ ਦੋ ਹਜ਼ਾਰ ਪੰਦਰਾਂ 'ਚ ਟ੍ਰਾਂਸਪਲਾਂਟ ਕਰਾਈ ਸੀ ਸੋਲਾਂ ਦੇ ਵਿੱਚ, ਤੇ ਉਸ ਤੋਂ ਬਾਅਦ ਸਾਡੀ ਸਤਾਰਾਂ ਹਜ਼ਾਰ ਰੁਪਏ ਦੀ ਦਵਾਈ ਆਉਂਦੀ ਹਰ ਮਹੀਨੇ, ਤੇ ਦੋ ਤਿੰਨ ਮਹੀਨੇ ਤੋਂ ਫਿਰ ਪ੍ਰੋਬਲਮ ਸ਼ੁਰੂ ਹੋ ਗਈ ਆ।
ਅੱਛਾ ਅੱਛਾ ਜੀ। ਅੱਛਾ ਜੀ।
ਤੇ ਉਹ ਕਹਿੰਦੇ, ਡਾਕਟਰ ਕਹਿੰਦੇ ਵੀ ਜੇ ਟੀਕੇ ਲੱਗਣਗੇ ਢਾਈ ਤਿੰਨ ਲੱਖ ਰੁਪਏ ਦੇ, ਤੇ ਜੇ ਨਾ ਫਰਕ ਪਿਆ ਤੇ ਮਤਲਬ ਫਿਰ ਦੁਬਾਰਾ ਕਿਡਨੀ ਟ੍ਰਾਂਸਪਲਾਂਟ ਹੋਊਗੀ ਜੀ।
ਹਾਂਜੀ। ਅੱਛਾ ਜੀ।
ਤੇ ਆਪਣੇ ਕੋਈ ਇੰਨੀ ਗੁੰਜਾਇਸ਼ ਨਹੀਂ ਹੈਗੀ। ਬਾਕੀ ਤੁਸੀਂ ਘਰ ਦੇ ਹਾਲਾਤ ਵੇਖ ਹੀ ਲਓ, ਸਾਡੇ ਘਰ ਦੀ ਕੰਡੀਸ਼ਨ ਕੀ ਹੈ।
ਅੱਛਾ ਜੀ।
ਮੈਂ ਆਟੋ ਚਲਾਉਂਦਾ ਕਿਰਾਏ ਤੇ, ਬੈਟਰੀ ਵਾਲਾ ਰਿਕਸ਼ਾ ਚਲਾਉਂਦਾ ਜੀ ਕਿਰਾਏ ਤੇ, ਤੇ ਸਤਾਰਾਂ ਹਜ਼ਾਰ ਦੀ ਦਵਾਈ ਲਿਆਉਂਦਾ ਮੈਂ ਹਰ ਮਹੀਨੇ, ਕਿਤੇ ਨਾ ਕਿਤੇ ਪੈਸੇ ਫੜ ਕੇ, ਕਦੀ ਕੁਛ ਕਿਸੇ ਕੋਲ ਫੜ ਲਿਆ, ਕਦੀ ਕਿਸੇ ਕੋਲ ਫੜ ਲਿਆ, ਤੇ ਹੁਣ ਉਹ ਵਾਹ ਨਹੀਂ ਰਹਿ ਗਈ ਹੁਣ ਸਾਡੇ।
ਜੀ। ਹਾਂਜੀ, ਠੀਕ ਹੈ। ਤਾਂ ਅ, ਉਸ ਵੀਰ ਦੀ ਅ, ਪਤਨੀ ਸਾਡੇ ਨਾਲ ਮੌਜੂਦ ਹੈ। ਅ, ਮੈਂ ਚਾਹਾਂਗਾ ਭੈਣ ਜੀ ਤੁਸੀਂ ਵੀ ਕੈਮਰੇ ਦੇ ਵਿੱਚ ਸਾਡੇ ਨਾਲ ਅ, ਉਹ ਤੁਸੀਂ ਅ, ਕਿਉਂਕਿ ਆਹ ਹਾਲਾਤ ਨੇ ਉਸ ਘਰ ਦੇ। ਪਿਤਾ ਨੇ ਦੱਸਿਆ ਹੈ ਕਿ ਜਿਹੜਾ ਸਾਰੀ ਛੱਲੀ ਪੂਣੀ ਵੇਚ ਕੇ ਉਸ ਦੇ ਉੱਪਰ ਅਸੀਂ ਲਗਾ ਚੁੱਕੇ ਹਾਂ, ਲੇਕਿਨ ਹਾਲੇ ਤੱਕ ਜਿਹੜਾ ਹੈ ਉਹ ਇੰਨੇ ਪੈਸੇ ਨਹੀਂ ਹੈ ਕਿ ਉਹ ਇਲਾਜ ਕਰਾ ਸਕਣ। ਭੈਣ ਜੀ, ਤੁਹਾਡਾ ਕੀ ਨਾਮ ਹੈ ਜੀ?
ਪੂਨਮ।
ਭੈਣ ਜੀ, ਕੀ ਮਦਦ ਅ, ਜਿੰਨੇ ਵੀ ਲੋਕ ਸਮੇਂ-ਸਮੇਂ ਤੇ ਬਾਂਹ ਫੜਦੇ ਨੇ ਗਰੀਬ ਲੋਕਾਂ ਦੀ, ਜਾਂ ਜਿਸ ਤਰ੍ਹਾਂ ਇਲਾਜ ਲਈ ਹੁਣ ਪੈਸੇ ਨਹੀਂ ਹੈ, ਉਹਨਾਂ ਨੂੰ ਕੀ ਅਪੀਲ ਰਹੇਗੀ ਤੁਹਾਡੀ?
ਮੇਰੀ ਇਹ ਅਪੀਲ ਆ ਕਿ ਸਾਡੀ ਜਿੰਨੀ ਹੋ ਸਕੇ ਮਦਦ ਕੀਤੀ ਜਾਵੇ, ਕਿ ਜਿਸ ਤਰ੍ਹਾਂ ਮੇਰੇ ਘਰ ਵਾਲੇ ਦੀ ਇਲਾਜ ਹੋ ਸਕੇ ਅਤੇ ਅਸੀਂ ਆਪਣੇ ਬੱਚੇ ਪਾਲ ਸਕੀਏ ਸਰ।
ਹਾਂਜੀ।
ਸਾਡੀ ਦੋ ਬੱਚੇ ਆ, ਚਾਰ ਸਾਲ ਦੀ ਗੁੜੀਆ ਹੈ ਅਤੇ ਡੇਢ ਸਾਲ ਦਾ ਬੇਟਾ।
ਕਿੰਨੇ ਬੱਚੇ ਨੇ ਤੁਹਾਡੇ? ਅੱਛਾ ਜੀ। ਪਿਛਲੇ ਕਿੰਨੇ ਸਮੇਂ ਤੋਂ ਇਹ ਬੈੱਡ ਤੇ ਨੇ?
ਸਰ, ਅੱਠ ਸਾਲ ਤੇ ਹੋ ਗਏ ਇਹਨਾਂ ਨੂੰ ਕਿਡਨੀ ਪਵਾਏ, ਅਤੇ ਹੁਣ ਫੇਰ ਇਹਨਾਂ ਨੂੰ ਬੜੀ ਤੰਗੀ ਆਉਂਦੀ ਹੈ।
ਅੱਛਾ ਜੀ।
ਤਿੰਨ ਮਹੀਨੇ ਹੋ ਗਏ ਨੇ, ਦੋ ਤਿੰਨ ਮਹੀਨੇ, ਅਤੇ ਇਹਨਾਂ ਦੇ ਫਿਰ ਹੋ ਗਈ ਇਨਫੈਕਸ਼ਨ, ਅਤੇ ਕਾਫੀ ਇਲਾਜ ਦਾ ਖਰਚਾ ਹੈਗਾ, ਅਤੇ ਮੇਰੇ ਸਹੁਰਾ ਸਾਹਿਬ ਬੜੀ ਮੁਸ਼ਕਲ ਕਰਦੇ ਪਏ ਆ, ਅਤੇ ਇਸ ਕਰਕੇ ਸਾਡੀ ਅਪੀਲ ਆ ਕਿ ਸਾਡੀ ਮਦਦ ਕੀਤੀ ਜਾਵੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਭੈਣੇ, ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਨੇ ਤੁਹਾਡੀ ਬਾਂਹ ਫੜੀ ਜਾਂ ਨਹੀਂ ਫੜੀ?
ਨਹੀਂ ਨਹੀਂ ਨਹੀਂ, ਕੋਈ ਨਹੀਂ।
ਕੋਈ ਰਿਸ਼ਤੇਦਾਰ ਬੌੜਿਆ? ਹਾਂਜੀ। ਅੱਛਾ ਜੀ।
ਕੀ ਮੰਗ ਕਰਦੇ ਹੋ ਜਿਹੜੇ ਦਾਨੀ ਸੱਜਣ ਨੇ ਉਹਨਾਂ ਨੂੰ ਕਿ ਇਲਾਜ ਕਰਾ ਕੇ ਦਿੱਤਾ ਜਾਵੇ, ਕੋਈ ਫਾਈਨੈਂਸ਼ੀਅਲੀ ਪੈਸਿਆਂ ਦੀ ਮਦਦ ਕੀਤੀ ਜਾਵੇ, ਕੀ ਮੰਗ ਕਰਦੇ ਹੋ?
ਅਸੀਂ ਐ ਮੰਗ ਕਰਨੇ ਆ ਕਿ ਸਾਡੀ ਮਦਦ ਕੀਤੀ ਜਾਵੇ ਪੈਸੇ ਥਰੂ, ਜਿਸ ਤਰ੍ਹਾਂ ਵੀ ਆ ਅਸੀਂ ਇਹਨਾਂ ਦਾ ਇਲਾਜ ਕਰਾ ਸਕੀਏ, ਇਹਨਾਂ ਦਾ ਟਾਈਮ ਸਿਰ ਇਲਾਜ ਹੋ ਸਕੇ, ਰੁਕੇ ਨਾ ਇਲਾਜ।
ਅੱਛਾ ਜੀ।
ਹਾਂਜੀ।
ਵੀਰ ਜੀ, ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਇਹੀ ਭਾਈ ਕਿ ਮਤਲਬ ਮੈਨੂੰ ਹੈਲਪ ਕਰਨ ਤੇ ਮੈਂ ਆਪਣਾ ਇਲਾਜ ਕਰਾ ਸਕਾਂ।
ਅੱਛਾ ਜੀ,
ਜਿਉਂ ਜਿਉਂ ਲੇਟ ਹੁੰਦਾ ਜਾਊ, ਉਹ ਮੇਰੇ ਪ੍ਰੋਬਲਮ ਵੱਧਦੀ ਜਾਊਗੀ, ਇਹਦਾ ਇਲਾਜ ਬਾਅਦ 'ਚੋਂ ਕੋਈ ਨਹੀਂ ਹੈ। ਹਾਂਜੀ।
ਧੰਨਵਾਦ ਜੀ। ਤਾਂ ਦੋਸਤੋ, ਮੈਂ ਇਸ ਵੇਲੇ ਮਹੱਲਾ ਗੁਰੂ ਕਾ ਖੂਹ ਚੌਂਕ ਦੇ ਵਿੱਚ ਖੜਾ ਹਾਂ, ਉੱਥੇ ਇਹ ਘਰ ਹੈ। ਪਰਿਵਾਰ ਦਾ ਨੰਬਰ ਵੀ ਜਿਹੜਾ ਹੈ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਮੈਂ ਪਿਤਾ ਜੀ ਨੂੰ ਕਹਾਂਗਾ ਕਿ ਤੁਸੀਂ ਜਿਹੜਾ ਹੈ ਪਰਿਵਾਰ ਦਾ ਨੰਬਰ ਸਾਂਝਾ ਕਰ ਦਿਓ। ਅ, ਜੇਕਰ ਇਸ ਪਰਿਵਾਰ ਦੀ ਤੁਸੀਂ ਦੋਸਤੋ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਅ, ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ ਤੇ ਇਸ ਵੀਰ ਦੀ ਜਿਹੜੀ ਕਿਡਨੀ ਠੀਕ ਹੋ ਸਕੇ ਅਤੇ ਇਲਾਜ ਦੇ ਲਈ ਜਿਹੜੇ ਕੋਲ ਪੈਸੇ ਨਹੀਂ ਹਨ ਉਹ ਕਿਸੇ ਨਾ ਕਿਸੇ ਬੰਨਿਓ ਕੋਈ ਦਾਨੀ ਸੱਜਣ ਇੱਥੇ ਪਹੁੰਚਾ ਸਕੇ। ਬਹੁਤ ਬਹੁਤ ਧੰਨਵਾਦ ਜੀ। ਤਾਂ ਜਿੰਨੇ ਵੀ ਅ, ਵੇਖ ਰਹੇ ਨੇ ਦੋਸਤੋ, ਮੈਂ ਵਾਰ-ਵਾਰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਸ ਵੀਰ ਦੀ ਮਦਦ ਹੋ ਸਕੇ। ਅ, ਜਰੂਰ ਜਿਹੜਾ ਹੈ ਵੀਡੀਓ ਨੂੰ ਸ਼ੇਅਰ ਕਰਿਓ, ਕਿਸੇ ਦਾਨੀ ਸੱਜਣ ਤੱਕ ਪਹੁੰਚੇ। ਪੱਤਰਕਾਰ ਅ, ਦਲਜੀਤ ਸਿੰਘ ਤਰਨਤਾਰਨ ਤੋਂ, ਕੈਮਰਾਮੈਨ ਬਾਬਾ ਗੁਰਦਿਆਲ ਸਿੰਘ ਦੇ ਨਾਲ।